ਬਵਾਨੀ ਪਿੰਡ ਬਵਾਨੀ ਬਈ ਚੱਕ ਲੈ ਲਓ। ਧਮੋਟ ਕਲਾਂ ਗ੍ਰਾਮ ਪੰਚਾਇਤ ਸਿਰਥਲਾ ਸਿਰਥਲੇ ਵਾਲੇ ਦੋ ਲੱਖ ਰੁਪਈਆ ਚੈੱਕ। ਆ ਜਾਓ ਸਿਰਥਲੇ ਵਾਲੇ।
ਭਾਈ ਸਾਹਮਣੇ ਦੇਖਿਓ ਜੀ।
ਛੇ ਲੱਖ ਰੁਪਏ ਦਾ ਚੈੱਕ ਆ ਰਾਮਗੜ੍ਹ ਸਰਦਾਰਾਂ। ਰਾਮਗੜ੍ਹ ਸਰਦਾਰਾਂ। ਗ੍ਰਾਮ ਪੰਚਾਇਤ ਲਸਾੜਾ ਲੱਖੋਵਾਲ ਸੱਤ ਲੱਖ ਰੁਪਈਆ।
ਲਸਾੜਾ ਲੱਖੋਵਾਲ,
ਲਸਾੜੇ ਵਾਲੇ ਆਏ।
ਲਸਾੜਾ ਲੱਖੋਵਾਲ।
ਗ੍ਰਾਮ ਪੰਚਾਇਤ ਔਕਸੀ ਤਿੰਨ ਲੱਖ ਰੁਪਈਆ। ਔਕਸੀ ਵਾਲਾ ਵੀ ਕੋਈ ਹੈ ਸੱਜਣ? ਗ੍ਰਾਮ ਪੰਚਾਇਤ ਜੀਰਖ ਅੱਠ ਲੱਖ ਰੁਪਈਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਠ ਲੱਖ ਰੁਪਈਆ।
ਇਹਨਾਂ ਦੀ ਗਲੀ ਬਣਾ ਦਿਓ ਫਟਾਫਟ, ਸਰਪੰਚ ਸਾਹਿਬ ਨੂੰ ਪੁੱਛ ਲਿਓ, ਬਹੁਤ ਜ਼ਰੂਰੀ ਆ ਇਹਨਾਂ ਦੀ ਗਲੀ।
ਜ਼ਰੂਰੀ ਹੈ।
ਇਹਨਾਂ ਤਾਂ ਹੀ ਬਾਅਦ ਚ ਪੰਜ ਹੋਰ ਪਾਇਆ, ਪਹਿਲਾਂ ਤਿੰਨ ਪਾਇਆ ਪਾਇਆ।
ਗ੍ਰਾਮ
ਸਾਹਿਬ ਦੇ ਸਾਹਮਣੇ ਵਾਲਾ ਗਰਾਊਂਡ ਵਧੀਆ ਕਰਕੇ ਬਣਾ ਦਿਓ ਹੁਣ।
ਬੇਰ ਖੁਰਦ ਪੰਜ ਲੱਖ ਰੁਪਈਆ। ਆ ਜਾਓ। ਚਾਰ ਲੱਖ ਰੁਪਈਆ।
ਤੁਹਾਡਾ ਸਰਪੰਚ
ਗ੍ਰਾਮ ਪੰਚਾਇਤ ਰੱਬੋ ਨੀਚੀ।
ਰੱਬੋ ਨੀਚੀ ਸਰਪੰਚ ਸਾਹਿਬ ਆ ਜਾਓ।
ਰੱਬੋ ਨੀਚੀ ਤਿੰਨ ਲੱਖ ਰੁਪਈਆ। ਆ ਲੈ ਲਓ।
ਜਿਹੜਾ
ਰੱਬੋ ਨੀਚੀ।
ਰੱਬੋ ਨੀਚੀ।
ਆ ਰੱਬੋ ਨੀਚੀ ਜੀ।
ਇਹ ਵੀ ਇੱਧਰ ਵੇਖੋ ਯਾਰ।
ਗ੍ਰਾਮ ਪੰਚਾਇਤ ਸੀਹਾਂ ਦੌਲਤ ਛੇ ਲੱਖ ਰੁਪਈਆ। ਐਮਐਲਏ ਸਾਹਿਬ ਕਿਸ਼ਨਪੁਰ
ਇਹਨੇ ਦਿੱਤਾ
ਆ, ਕਿਸ਼ਨਪੁਰ ਦਾ ਚੈੱਕ
ਸੀਹਾਂ ਦਾ
ਕਿਸ਼ਨਪੁਰ ਦਾ। ਗ੍ਰਾਮ ਪੰਚਾਇਤ ਕੁਲੀ ਖੁਰਦ ਦੋ ਲੱਖ ਰੁਪਈਆ।
ਸਰਪੰਚ ਬਿਮਾਰ ਆ।
ਗ੍ਰਾਮ ਪੰਚਾਇਤ ਕਰਤਾਰਪੁਰ, ਕਰਤਾਰਪੁਰ ਗ੍ਰਾਮ।
ਇੱਕ ਹੋਰ ਆ ਤੁਹਾਡਾ ਪੰਜ ਤੇ ਅੱਠ, ਉਹਦੇ ਨਾਲ ਇਕੱਲੀ ਗਲੀ ਓ ਬਣਨੀ ਤੁਹਾਡੀ ਪਿੰਡ ਦਾ।
ਬਰਮਾਲੀਪੁਰ ਚਾਰ ਲੱਖ ਰੁਪਈਆ।
ਐਮਐਲਏ ਸਾਹਿਬ, ਜਿਹੜੀ ਅੱਜ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਵੰਡੀਆਂ ਗਈਆਂ ਨੇ, ਕਿੰਨੇ ਪਿੰਡਾਂ ਨੂੰ ਇਹਦਾ ਫਾਇਦਾ?
ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਹਲਕੇ ਦੇ ਵਿੱਚ ਉਹਨਾਂ ਨੇ, ਮਾਨ ਸਾਹਿਬ ਨੇ ਨੋਟਾਂ ਦੇ ਟਰੱਕਾਂ ਦੇ ਟਰੱਕ ਭਰ ਭਰ ਕੇ ਦਿੱਤੇ ਆ। ਪਹਿਲਾਂ ਜਿਵੇਂ ਸਾਢੇ ਨੌ ਕਰੋੜ ਰੁਪਏ ਦੇ ਉਹਨਾਂ ਨੇ ਗਰਾਊਂਡਾਂ ਦੇ ਲਈ, ਜਿਹੜੇ ਕਿ ਉਦਘਾਟਨ ਅਸੀਂ ਕੱਲ੍ਹ ਵੀ ਕੀਤੇ ਆ, ਅੱਜ ਵੀ ਕੀਤੇ ਆ, ਤੇ ਅੱਜ ਪਿੰਡਾਂ ਦੇ ਵਿਕਾਸ ਦੇ ਲਈ ਕਿਤੇ ਐਸਸੀ ਧਰਮਸ਼ਾਲਾ ਬਣਨੀ ਆ, ਕਿਤੇ ਰੋਡ ਬਣਨੀ ਆ, ਕਿਤੇ ਪਿੰਡ ਦੇ ਵਿੱਚ ਕੋਈ ਗਲੀ ਬਣਨ ਵਾਲੀ ਆ, ਉਹਦੇ ਲਈ ਅੱਜ ਅਸੀਂ ਤਿੰਨ ਕਰੋੜ ਤੀਹ ਲੱਖ ਰੁਪਏ ਦੇ ਇੱਕ ਸੌ ਨੌ ਪਿੰਡਾਂ ਨੂੰ ਚੈੱਕ ਵੰਡੇ ਆ ਤਾਂ ਕਿ ਪਿੰਡਾਂ ਦੇ ਵਿੱਚ ਸਰਬਪੱਖੀ ਵਿਕਾਸ ਕੀਤਾ ਜਾ ਸਕੇ। ਅੱਜ ਹਲਕੇ ਪੈਲ ਦੇ ਵਿੱਚ ਜੋ ਵਿਕਾਸ ਆ ਉਹ ਰੌਕਟ ਦੀ ਸਪੀਡ ਦੇ ਨਾਲ ਚੱਲ ਰਿਹਾ। ਸੜਕਾਂ ਬਣ ਰਹੀਆਂ ਨੇ, ਪੁਲ ਬਣ ਰਹੇ ਨੇ, ਸਕੂਲ ਨਵੇਂ ਬਣ ਰਹੇ ਨੇ, ਹਸਪਤਾਲ ਨਵੇਂ ਬਣ ਰਹੇ ਨੇ, ਤੁਸੀਂ ਇਹ ਦੇਖੋ ਗਰਾਊਂਡ ਬਣ ਰਹੇ ਨੇ ਪਿੰਡਾਂ ਦੇ ਵਿੱਚ। ਅੱਜ ਗਰਾਂਟਾਂ ਜਿਹੜੀਆਂ ਨੇ ਸਾਰੇ ਸਰਪੰਚ ਸਾਹਿਬਾਨਾਂ ਨੂੰ ਅੱਜ ਗਰਾਂਟਾਂ ਵੰਡੀਆਂ ਨੇ ਤਾਂ ਕਿ ਹਲਕੇ ਦਾ ਸਾਰਾ ਵਿਕਾਸ ਕੀਤਾ ਜਾ ਸਕੇ। ਅੱਜ ਤੋਂ ਪਹਿਲਾਂ ਸਾਡੇ ਪਹਿਲੇ ਐਮਐਲਏ ਨੇ ਸਹੁੰ ਖਾਧੀ ਸੀ ਕਿ ਕੋਈ ਵੀ ਸੜਕ ਨਹੀਂ ਬਣਾਉਣੀ, ਤੇ ਅਸੀਂ ਸਹੁੰ ਖਾਧੀ ਆ ਕਿ ਕੋਈ ਵੀ ਛੱਡਣੀ ਨਹੀਂ। ਅਸੀਂ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਨੌਜਵਾਨਾਂ ਨੂੰ ਅਸੀਂ ਖੇਡਾਂ ਦੇ ਵੱਲ ਲੈ ਕੇ ਆਈਏ। ਪਹਿਲਾਂ ਵਾਲੇ ਐਮਐਲਏ ਕੀ ਕਰਦੇ ਸੀ? ਉਹਨਾਂ ਦੇ ਗੱਲ ਆਉਂਦੀ ਸੀ ਕਿ ਜਿਹੜੀ ਸ਼ਰਾਬ ਆ ਉਹ ਚੇਅਰਮੈਨ ਵਾਲੀ ਲੈਣੀ ਆ ਜਾਂ ਐਮਐਲਏ ਵਾਲੀ ਲੈਣੀ। ਸੋ ਅਸੀਂ ਉਹ ਨਸ਼ਿਆਂ ਵੱਲ ਨੂੰ ਤੱਕਦੇ ਸੀ, ਅਸੀਂ ਗਰਾਊਂਡਾਂ ਵੱਲ ਨੂੰ ਲੈ ਕੇ ਆ ਰਹੇ ਹਾਂ। ਅਸੀਂ ਗਰੀਬਾਂ ਦੇ ਘਰਾਂ ਦੇ ਤਿੰਨ ਸੌ ਤੀਹ ਘਰਾਂ ਨੂੰ ਕੱਚੇ ਘਰਾਂ ਦੇ ਪੱਕੇ ਕਰਨ ਦੇ ਲਈ ਚੈੱਕ ਪਰਸੋਂ ਵੰਡੇ ਨੇ, ਤੇ ਅੱਜ ਗਰੀਬ ਸਾਡੇ ਦਲਿਤ ਪਰਿਵਾਰਾਂ ਦੇ ਲਈ ਕਿਤੇ ਸ਼ਮਸ਼ਾਨ ਘਾਟ ਬਣਨਾ, ਕਿਤੇ ਉਹਨਾਂ ਦੇ ਧਰਮਸ਼ਾਲਾ ਬਣਨੀ ਆ, ਸਾਡੇ ਲੋਕਾਂ ਦੇ ਲਈ, ਸਾਡੇ ਆਮ ਲੋਕਾਂ ਦੇ ਕਿਸੇ ਦੀ ਗਲੀ ਬਣਨ ਵਾਲੀ ਆ, ਇਹਦੇ ਲਈ ਜਿਹੜੀਆਂ ਅੱਜ ਗਰਾਂਟਾਂ ਦੇ ਖੁੱਲੇ ਗੱਫੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਮਿਲੇ ਸੀ ਉਹ ਅਸੀਂ ਅੱਜ ਵੰਡੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਤੇ ਨਾਲ ਦੀ ਨਾਲ ਸਾਡੇ ਪੇਂਡੂ ਵਿਕਾਸ ਮੰਤਰੀ ਤਰਨਪ੍ਰੀਤ ਸੌਂਦ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਉੱਤੇ ਖਾਸ ਮਿਹਰਬਾਨੀ ਰੱਖੀ ਹੋਈ ਹੈ।
ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਮੰਤਰੀ ਸਾਹਿਬ ਸੋਹਣ ਜੀ ਦਾ, ਸਾਡੇ ਐਮਐਲਏ ਗਿਆਸਪੁਰਾ ਸਾਹਿਬ ਦਾ। ਸਾਨੂੰ ਅੱਠ ਲੱਖ ਰੁਪਏ ਦੀ ਗ੍ਰਾਂਟ ਸਾਡੇ ਪਿੰਡ ਨੂੰ ਦਿੱਤੀ ਹੈ। ਇਕਤਾਲੀ ਲੱਖ ਚੌਦਾਂ ਹਜ਼ਾਰ ਦੇ ਨਾਲ ਸਾਡਾ ਖੇਡ ਗਰਾਊਂਡ ਦਾ ਕੰਮ ਸ਼ੁਰੂ ਹੋ ਗਿਆ ਤੇ ਅਸੀਂ ਪਹਿਲੇ ਆਧਾਰ ਤੇ ਵਧੀਆ ਕੰਮ ਕਰਾਂਗੇ, ਪਿੰਡ ਦਾ ਵਿਕਾਸ ਕਰਾਂਗੇ ਤੇ ਅਸੀਂ ਆਉਣ ਵਾਲੇ ਸਮੇਂ ਮਾਨ ਸਾਹਿਬ ਤੋਂ ਫੇਰ ਆਸ ਰੱਖਦੇ ਹਾਂ ਵੀ ਸਾਨੂੰ ਇੱਕ ਖੁੱਲੇ ਗੱਫੇ ਦਿਓ, ਸਾਨੂੰ ਦੱਬ ਕੇ ਗੱਫੇ ਮਿਲਣੇ। ਚੰਗੀਆਂ ਗ੍ਰਾਂਟਾਂ ਦੇ ਰਹੀ ਹੈ ਸਰਕਾਰ ਤੇ ਸਾਨੂੰ ਅੱਠ ਲੱਖ ਦੀ ਅੱਜ ਸਾਡੇ ਪਿੰਡ ਕੰਨੀ ਗ੍ਰਾਂਟ ਮਿਲੀ ਹੈ। ਸਾਡੀ ਨਗਰ ਪੰਚਾਇਤ ਕੰਨੀ ਪੂਰਾ ਪੰਜਾਬ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ
ਇਹ ਅੱਜ ਕਰੋੜਾਂ ਰੁਪਏ ਦੇ ਗੱਫੇ ਵੰਡੇ ਗਏ ਨੇ, ਲੱਗਦਾ ਹੈ ਕਿ ਪਿੰਡਾਂ ਦੀ ਨੁਹਾਰ ਹਲਕੇ ਤੇ ਬਦਲੂਗੀ?
ਹਾਂ। ਬਿਲਕੁਲ ਬਦਲੂਗੀ। ਜਿਹੜੇ ਖੇਡ ਸਟੇਡੀਅਮ ਚੱਲ ਰਿਹਾ ਜੀ ਕੰਮ, ਖੇਡ ਗਰਾਊਂਡ ਬਣ ਰਿਹਾ, ਉਹਨਾਂ ਨੇ ਹੀ ਬਦਲ ਜਾਣੀ ਹੈ। ਯੂਥ ਆ ਸਾਰਾ ਗਰਾਊਂਡਾਂ ਦੇ ਵਿੱਚ ਆਊਗਾ ਤੇ ਖੇਡੂਗਾ, ਨਸ਼ਾ ਮੁਕਤ।